ਮਦਨ ਮੂਰਤਿ ਭੈ ਤਾਰਿ ਗੋਬਿੰਦੇ।
ਰਾਮ ਭਗਤ ਰਾਮਾ ਭਗਤ ਰਾਮਾਨੰਦ ਜਾਣੈ, ਰਾਮਾ ਭਗਤੀ ਰਾਮਾਨੰਦ ਜਾਣੈ। ਜਿਹੜੀ ਇਹ ਰਾਮਾ ਭਗਤੀ ਹੈ, ਤਨ ਵਿੱਚੋਂ ਮਨ ਖੋਜਣਾ, ਇਹ ਸੂਖਸ਼ਮ ਭਗਤੀ ਹੈ। ਮਨ ਸੂਖਸ਼ਮ ਹੈ, ਉਹ ਪਾਵਰ ਸ਼ਕਤੀ ਜਿਹਦੇ ਨਾਲ ਸਰੀਰ ਚੱਲਦਾ ਹੈ, ਉਹ ਸ਼ਕਤੀ ਜਿਹਦੇ ਨਾਲ ਬ੍ਰੇਨ ਚੱਲਦਾ ਹੈ, ਉਹ ਸ਼ਕਤੀ ਜਿਹਦੇ ਨਾਲ ਸਰੀਰਕ ਸ਼ਕਤੀ ਕੰਟਰੋਲ ਹੁੰਦੀ ਹੈ। ਸਰੀਰ ਦੀ ਸ਼ਕਤੀ ਮਾਇਆ ਦੀ ਸ਼ਕਤੀ ਹੈ, ਸਰੀਰ ਦੀ ਸ਼ਕਤੀ ਮਾਇਆ ਦੀ ਸ਼ਕਤੀ ਹੈ। ਉਹ ਦੂਈ ਸੂਖਸ਼ਮ ਸ਼ਕਤੀ ਹੈ। ਜਿਹੜੀ ਸਰੀਰਕ ਸ਼ਕਤੀ ਮਾਇਆ ਦੀ ਸ਼ਕਤੀ ਹੈ, ਉਹ ਸੂਖਸ਼ਮ ਸ਼ਕਤੀ ਦੇ ਕੰਟਰੋਲ 'ਚ ਹੈ, ਅਕਲ ਦੇ ਕੰਟਰੋਲ 'ਚ ਚੱਲਦੀ ਹੈ। ਅਕਲ ਨੇ ਵਰਤਣਾ ਸਾਰੇ ਸਰੀਰ ਨੂੰ, ਅੰਗ ਪੈਰਾਂ ਨੂੰ, ਤੇ ਜੋ ਸ਼ਕਤੀ ਹੈ ਸਰੀਰ ਦੀ, ਜੜ ਸ਼ਕਤੀ ਹੈ, ਉਹ ਵੀ ਉਹਨੇ ਵਰਤਣੀ ਹੈ। ਜੋ ਕੁਛ ਅਸੀਂ ਖਾਂਦੇ ਹਾਂ, ਵਰਜਿਸ਼ ਕਰਦੇ, ਉਹਦੇ ਨਾਲ ਅਕਲ ਨਹੀਂ ਪੈਦਾ ਹੁੰਦੀ, ਉਹਦੇ ਨਾਲ ਸਰੀਰਕ ਬਲ ਪੈਦਾ ਹੁੰਦਾ, ਬੁੱਧ ਬਲ ਨਹੀਂ ਪੈਦਾ ਹੁੰਦਾ, ਸਰੀਰਕ ਬਲ ਪੈਦਾ ਹੁੰਦਾ। ਬੁੱਧ ਬਲ ਪੈਦਾ ਹੁੰਦਾ ਰਾਮਾ ਭਗਤੀ ਨਾਲ। ਰਾਮਾ ਭਗਤੀ ਰਾਮਾਨੰਦ ਜਾਣੈ।
ਪੂਰਨ
ਜੀ ਤੋਂ ਰਾਮਾ ਪੈਦਾ ਹੋਇਆ ਉਹ ਜਾਣਦਾ। ਇਹਨੇ ਭਗਤੀ ਕੀ ਕਰਨੀ ਹੈ? ਉਹਨੇ ਪੈਦਾ ਹੀ ਭਗਤੀ ਵਾਸਤੇ ਕੀਤਾ, ਕੁਛ ਕਰਨ ਵਾਸਤੇ ਪੈਦਾ ਕੀਤਾ ਮਨ। ਉਹਨੇ ਆਪਣਾ ਧਿਆਨ ਜੋ ਬਾਹਰ ਮੁਖੀ ਕੀਤਾ ਮਾਇਆ ਚੋਂ, ਜਿਹੜਾ ਕੁਛ ਮਾਇਆ ਚੋਂ ਲੈਣ ਵਾਸਤੇ, ਪ੍ਰਾਪਤੀ ਵਾਸਤੇ ਨੰਦ ਨੇ, ਰਾਮਾ ਜਿਹੜਾ ਨੰਦ ਹੈ, ਉਹਨੇ ਆਪਣਾ ਧਿਆਨ ਬਾਹਰ ਕੱਢਿਆ, ਬਾਹਰ ਮੁਖੀ ਕੀਤਾ ਸੰਸਾਰ ਦੇ ਵਿੱਚ ਸਰੀਰ ਧਾਰਨ ਕਰਕੇ। ਉਹਨੂੰ ਪਤਾ ਬਾਹਰੋਂ ਪ੍ਰਾਪਤੀ ਕਰਨੀ ਕੀ ਹੈ, ਇਹ ਸਰੀਰ ਚੋਂ ਪ੍ਰਾਪਤੀ ਕੀ ਕਰਨੀ ਹੈ, ਭਗਤੀ ਕੀ ਕਰਨੀ ਹੈ। ਜਿੰਨੀਆਂ ਬਾਕੀ ਭਗਤੀਆਂ ਨੇ ਉਹ ਰਾਮਾਨੰਦ ਨੇ ਨਹੀਂ ਦਸੀਆਂ ਹੋਈਆਂ। ਮਨੁੱਖ ਨੇ ਆਪਣੇ ਆਹ ਗੱਲ ਨਹੀਂ ਕਹੀ ਹੋਈ ਕਿਸੇ ਨੇ। ਰਾਮਾ ਭਗਤੀ ਰਾਮਾਨੰਦ ਜਾਣੇ, ਕਿਸੇ ਮੱਤ 'ਚ ਨਹੀਂ ਇਹ ਗੱਲ ਲਿਖੀ ਹੋਈ। ਇੱਕ ਮੱਤ ਦੱਸੋ ਜਿੱਥੇ ਆਹ ਪੁਆਇੰਟ ਲਿਖਿਆ ਹੋਇਆ। ਬੁਲਾਇਆ ਬੋਲੇ ਕੋਈ ਵੀ ਨਹੀਂ ਕਹਿੰਦਾ ਗ੍ਰੰਥ, ਗੁਰਦਾਸ ਦੀਆਂ ਵਾਰਾਂ ਵੀ ਨਹੀਂ ਕਹਿੰਦੀਆਂ ਬੁਲਾਇਆ ਬੋਲੇ। ਜੇ ਬੁਲਾਇਆ ਬੋਲਦਾ ਹੁੰਦਾ ਤਾਂ ਕਹਿੰਦਾ, ਬੁਲਾਇਆ ਬੋਲੇ ਨਹੀਂ ਕਹਿੰਦਾ ਉੱਥੇ। ਜੇ ਬੁਲਾਇਆ ਉਹ ਕਹੇ ਨਹੀਂ ਸਕਦਾ ਬੁਲਾਇਆ ਬੋਲੇ। ਬੁਲਾਇਆ ਬੋਲੇ ਤਾਂ ਉਹ ਜਿਹਨੇ ਸੱਚ, ਜਿਹੜਾ ਵਾਕਈ ਬੁਲਾਇਆ ਬੋਲਦਾ ਉਹ ਐਡਮਿਟ ਕਰੂਗਾ, ਦੂਆ ਕਿਵੇਂ ਐਡਮਿਟ ਕਰ ਲੂਗਾ?
ਹਾਂਜੀ, ਰਾਮਾ ਭਗਤ ਰਾਮਾਨੰਦ ਜਾਣੈ,
ਰਾਮਾਨੰਦ ਪੂਰਨ ਪਰਮਾਨੰਦ ਬਖਾਨੈ।
ਅਰ ਕਿਵੇਂ ਪਤਾ ਲੱਗੂਗਾ ਉਹ ਭਗਤੀ ਠੀਕ ਡੁਪਲੀਕੇਟ ਵੀ ਤਾਂ ਹੋ ਸਕਦੀ। ਇਸ ਤਰੀਕੇ ਨਾਲ ਡੁਪਲੀਕੇਟ ਭਗਤੀਆਂ ਹੋ ਗਈਆਂ, ਪਰ ਪੂਰਨ ਪਰਮਾਨੰਦ ਦਾ ਬਖਿਆਨ ਕਰੂਗਾ ਉਹ। ਆਹ ਸ਼ਰਤ ਨਾਲ ਲਾਤੀ। ਭਗਤੀ ਤਾਂ ਕੋਈ ਉਹ ਕਹਿੰਦਾ ਮੇਰੀ ਵੀ ਰਾਮਾਨੰਦ ਭਗਤੀ ਹੈ, ਆਹ ਭਗਤੀ ਵੀ ਰਾਮਾਨੰਦ ਵਾਲੀ ਹੋ, ਉਹ ਭਗਤੀ ਵੀ ਰਾਮਾਨੰਦ ਵਾਲੀ ਹੋ, ਕੋਈ ਉਹ ਕਹਿ ਦੂਗਾ। ਇਹ ਨਹੀਂ ਗੱਲ ਹੈ। ਪੂਰਨ ਪਰਮਾਨੰਦ ਦਾ ਬਖਿਆਨ ਕਰਕੇ ਦੱਸਿਆ। ਜੋ ਉਹਨੇ ਸੁਣਿਆ ਧੁਰ ਕੀ ਬਾਣੀ ਤੋਂ, ਉਹਦਾ ਵਿਖਿਆਨ ਕਰੇ। ਜੋ ਰਾਮਾਨੰਦ ਨੇ ਗੱਲ ਕਹੀ ਹੈ, ਭਗਤੀ ਦੱਸੀ ਹੈ, ਉਹ ਦੱਸੇ ਮੈਨੂੰ ਰਾਮਾਨੰਦ ਨੇ ਦੱਸੀ, ਆਹ ਗੱਲ ਦੱਸੀ ਹੈ, ਮੈਨੂੰ ਨਹੀਂ ਪਤਾ ਸੀ, ਮੈਂ ਨਹੀਂ ਬੋਲਦਾ, ਮੈਂ ਤਾਂ ਬੁਲਾਇਆ ਬੋਲਦਾ, ਮੇਰੀ ਗੱਲ ਨਹੀਂ ਹੈ, ਗੱਲ ਪਰਮੇਸ਼ਰ ਦੀ ਹੈ, ਰਾਮਾਨੰਦ ਦੀ ਹੈ, ਮੇਰੀ ਤਾਂ ਹੈ ਹੀ ਨਹੀਂ। ਇਹ ਗੱਲ ਭਗਤਾਂ ਨੇ ਤਾਂ ਮੰਨੀ ਹੈ ਗੁਰਬਾਣੀ 'ਚ, ਹੋਰ ਨਹੀਂ ਕਿਸੇ ਨੇ ਮੰਨੀ ਹੋਈ। ਜਿੰਨਿਆਂ ਨੇ ਇਹ ਗੱਲ ਮੰਨੀ ਹੈ ਉਹਨਾਂ ਦੀ ਬਾਣੀ ਐਂਟਰ ਹੈ ਗੁਰਬਾਣੀ 'ਚ, ਉਹ ਪੱਕੀ ਬਾਣੀ ਹੈ। ਔਰ ਉਹ ਪੂਰਨ ਪਰਮਾਨੰਦ ਦਾ ਬਖਿਆਨ ਵੀ ਹੈ ਉਹਦੇ ਵਿੱਚ। ਇਹ ਟੈਸਟ ਹੈ, ਕੱਚੀ ਔਰ ਪੱਕੀ ਬਾਣੀ ਦਾ ਟੈਸਟ ਹੈ। ਚਾਹੇ ਸ਼ਬਦ ਇੱਕੋ ਹੀ ਹੈ, ਉਹ 'ਚੋਂ ਵੀ ਸਾਨੂੰ ਪਤਾ ਲੱਗ ਜਾਂਦਾ ਵੀ ਸ਼ਬਦ ਪੱਕੀ ਬਾਣੀ ਉਹ ਕੱਚੀ ਬਾਣੀ। ਪੂਰਨ ਪਰਮਾਨੰਦ ਦਾ ਬਖਿਆਨ ਕਰਦਾ, ਪੂਰਨ ਪਰਮਾਨੰਦ, ਇਹ ਟੈਸਟ ਹੈ।
ਬਖਾਨੈ।
ਪੂਰਨ ਸੱਚ ਭਰੇ, ਪੂਰਨ ਸੱਚ ਹੁੰਦਾ ਉਹਦੇ 'ਚ, ਅਧੂਰਾ ਸੱਚ ਨਹੀਂ ਹੁੰਦਾ। ਅਧੂਰਾ ਸੱਚ ਹੁੰਦਾ ਥੋੜ੍ਹਾ ਬਹੁਤਾ ਝੂਠ, ਬਾਕੀ ਸੱਚ। ਇਹ ਥੋੜ੍ਹਾ ਬਹੁਤਾ ਸੱਚ, ਬਾਕੀ ਝੂਠ। ਸੱਚ ਸਾਰਿਆਂ 'ਚ ਹੀ ਹੈ। ਇਸ ਤਰੀਕੇ ਨਾਲ ਕਿਹਾ ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਪੂਰਨ ਸੱਚ ਉਹਨਾਂ 'ਚ ਜੇ ਹੈ ਨਹੀਂ ਤਾਂ ਇਹਦਾ ਮਤਲਬ ਇਹ ਨਹੀਂ ਪੂਰਾ ਝੂਠ ਹੈ, ਝੂਠ ਹੈ। ਜੇ ਵਿਚਾਰ ਕਰੀਏ ਕੁਝ ਸੱਚ ਵੀ ਹੈ, ਕੁਝ ਝੂਠ ਵੀ ਹੈ। ਇੱਕਦਮ ਝੂਠਾ ਨਹੀਂ ਤੁਸੀਂ ਕਹਿ ਸਕਦੇ, ਸਾਰਾ ਸੱਚ ਹੈ ਉੱਥੇ। ਕਿਉਂ? ਉਹ ਮੰਨਦੇ ਨੇ ਪਰਮੇਸ਼ਰ ਇੱਕ ਹੈ, ਸੱਚ ਹੈ। ਪਰਮੇਸ਼ਰ ਅੱਖਾਂ ਨੂੰ ਨਹੀਂ ਦਿੰਦਾ, ਸੱਚ ਹੈ। ਤੁਸੀਂ ਕਿਵੇਂ ਕਹਿੰਦੇ ਹੋ ਝੂਠ ਹੈ? ਸੱਚ ਹੈ। ਉਹਨਾਂ ਨੂੰ ਕਹਾਂਗੇ ਹਾਂ ਤੁਹਾਡਾ ਭਾਈ ਇੰਨਾ ਸੱਚ ਹੈ, ਆਪਾਂ ਹੁਣ ਇਹ ਸੱਚ ਨੂੰ ਲੈ ਕੇ ਬਾਕੀ ਤੇ ਵਿਚਾਰ ਕਰਦੇ ਹਾਂ। ਜਿਹੜੀ ਤੁਹਾਡੀ ਬਾਕੀ ਗੱਲਾਂ ਨੇ, ਤੁਹਾਡੀਆਂ ਇਹ ਜਿਹੜੀਆਂ ਸੱਚੀਆਂ ਗੱਲਾਂ ਦਾ ਵਿਰੋਧ ਕਰਦੀਆਂ ਨੇ, ਤਾਂ ਹੋਣਗੇ।
ਉਹਨਾਂ ਦਾ ਹੀ ਖੁੰਟਾ, ਉਹਨਾਂ ਦਾ ਹੀ ਰੱਸਾ, ਉਹਦੇ ਨਾਲ ਬੰਨ੍ਹ ਕੇ ਫਿਰ ਉਹਨਾਂ ਨੂੰ ਪੁੱਛਣਾ। ਉਹਨਾਂ ਦਾ ਹੀ ਕਿੱਲਾ, ਉਹਨਾਂ ਦਾ ਹੀ ਰੱਸਾ, ਮਨੌਤ ਜੋ ਮੱਤ ਹੈ ਰੱਸਾ ਉਹਦੇ ਨਾਲ ਬੰਨ੍ਹ ਲੈਣਾ। ਲੈ ਹੁਣ ਆਪਾਂ ਗੱਲ ਕਰੀਏ। ਐਵੇਂ ਸਿੱਧਾ ਨਾ ਜਾ ਗੱਲ ਕੀਤੀ ਗੁਰੂ ਨਾਨਕ ਨੇ, ਉਹ ਉਹੀ ਖੁੰਟੇ ਨਾਲ ਬੰਨ੍ਹ ਲਏ, ਇੱਕੋ ਹੀ ਕਿੱਲੇ ਨਾਲ ਬੰਨ੍ਹ ਕੇ ਰੱਖੇ ਕਿ ਸਾਚ ਸ਼ਬਦ ਬਿਨ ਮੁਕਤ ਨਾ ਕੋਏ। ਸਾਚ ਸ਼ਬਦ ਤੇ ਬਿਨਾਂ ਮੁਕਤੀ ਨਹੀਂ ਹੋ ਸਕਦੀ, ਅੱਜ ਤਾਈਂ ਕੋਈ ਮੁਕਤ ਹੋਇਆ ਹੀ ਨਹੀਂ। ਇਹਦੇ ਨਾਲ ਬੰਨ੍ਹ ਲਏ, ਇੱਥੋਂ ਹੀ ਝੂਠੇ ਸਾਬਤ ਕਰਤੇ, ਕੱਲੇ ਸ਼ਬਦ ਨਾਲੇ ਮਾਰਤੇ ਸਾਰੇ। ਸਾਚ ਸ਼ਬਦ ਕੀ ਹੁੰਦਾ? ਸਾਚ ਸ਼ਬਦ ਉਹ ਹੈ ਜਿਹੜਾ ਕੰਨਾਂ ਨੂੰ ਨਹੀਂ ਸੁਣਦਾ, ਸੱਚ ਦੇ ਮੂੰਹ ਚੋਂ ਨਿਕਲਿਆ ਹੋਇਆ ਸ਼ਬਦ। ਸੱਚੀ ਬਾਣੀ, ਸੱਚੀ ਬਾਣੀ ਉੱਥੇ ਹੋਊ ਜਿੱਥੇ ਸੱਚ ਹੋਊ। ਸੱਚੀ ਬਾਣੀ ਦੁਨੀਆ 'ਚ ਹੋ ਹੀ ਨਹੀਂ ਸਕਦੀ। ਸੱਚੀ ਬਾਣੀ ਜਿਹਦੀ ਮੌਤ ਨਹੀਂ ਹੈ, ਜੋ ਪੁਰਾਣੀ ਨਹੀਂ ਹੁੰਦੀ, ਝੂਠੀ ਨਹੀਂ ਹੋ ਸਕਦੀ ਸਾਬਤ ਕਦੇ ਵੀ। ਔਰ ਮਾਇਆ ਦੇ ਵਿੱਚ ਮਾਇਆ ਦੀ ਛੇਪ ਨਹੀਂ, ਜਿਹੜੀ ਅਸੀਂ ਮੂੰਹ ਨਾਲ ਬੋਲਦੇ ਹਾਂ, ਇਹ ਸੱਚੀ ਬਾਣੀ ਨਹੀਂ ਹੁੰਦੀ, ਇਹ ਨਹੀਂ ਹੁੰਦੀ ਸੱਚੀ ਬਾਣੀ। ਇਹ ਜੇ ਲੱਸੀ ਵੀ ਹੁੰਦੀ ਹੈ, ਮੱਖਣ ਤਾਂ ਹੁੰਦਾ ਜ਼ਰੂਰ, ਇਹ ਤਾਂ ਲੱਸੀ ਵੀ ਹੁੰਦੀ ਹੈ। ਇਹ ਮਾਇਆ ਦਾ ਗਿਆਨ ਪਲੱਸ ਨਿਰਾਕਾਰੀ ਗਿਆਨ, ਦੋਏ ਗਿਆਨ ਇਕੱਠੇ ਹੁੰਦੇ ਨੇ ਇਹਦੇ ਵਿੱਚ। ਮਾਇਆ ਦਾ ਗਿਆਨ ਤਾਂ ਫਿਰ ਝੂਠ ਹੈ। ਸੱਚੀ ਬਾਣੀ ਉਹੀ ਹੈ ਜਿਹੜੀ ਸਿੱਧੀ ਸੱਚਖੰਡ ਤੋਂ ਆਉਂਦੀ ਹੈ। ਸੱਚਖੰਡ ਤੋਂ ਆਉਣ ਵਾਲੀ ਜੋ ਮੈਸੇਜ ਹੈ ਉਹ ਸੱਚੀ ਬਾਣੀ ਹੈ। ਉਹੀ ਸਾਚ ਸ਼ਬਦ ਸੀ ਗੁਰੂ ਨਾਨਕ ਨੇ ਸਿੱਧਾਂ ਵਾਲਾ। ਉਹ ਜਿਹੜਾ ਫੁਰਨਾ ਆਉਂਦਾ ਹੈ, ਜਿਹੜਾ ਭਟਕਾ ਰਹੇ ਨੇ, ਸੋਈ ਨਾਮ ਅਛੈ ਭਗਤਾ ਭਵ ਤਾਰਨ ਅਮਰਦਾਸ ਗੁਰ ਕੋ ਫੁਰਿਆ। ਉਹ ਨਾਮ ਤਾਂ ਅਮਰਦਾਸ ਗੁਰ ਕੋ ਫੁਰਿਆ। ਇਹ ਫੁਰਨੇ ਦੇ ਤੌਰ ਤੇ ਉੱਠਦਾ ਹੈ ਅੰਦਰੋਂ ਚਿੱਤ ਚੋਂ। ਉਹ ਜਿਹੜਾ ਫੁਰਨਾ ਸਾਡਾ ਮਾਇਆ ਵਾਲਾ, ਉਹ ਤ੍ਰਿਕੁਟੀ ਚੋਂ ਫੁਰਦਾ। ਜਿਹੜੀ ਸਾਡੀ ਆਪਣੀ ਸੋਚ ਹੈ ਆਦਮੀ ਦੀ, ਇਹਨਾਂ ਦੇ ਤ੍ਰਿਕੁਟੀ ਚੋਂ ਆਏ ਹੋਏ ਸਾਰੀਆਂ ਮੱਤਾਂ ਪੈਦਾ ਕੀਤੀਆਂ ਨੇ। ਜਿਹੜੀਆਂ ਮਨਮੱਤਾਂ ਨੇ, ਸੋਚੀਆਂ ਹੋਈਆਂ ਮੱਤਾਂ ਨੇ ਸਾਰੀਆਂ, ਇਹ ਸੋਚੀਆਂ ਹੋਈਆਂ ਮੱਤਾਂ ਨੇ। ਇਹ ਸਮਝੀ ਹੋਈ ਮੱਤ ਹੈ। ਜੋ ਧੁਰ ਕੀ ਬਾਣੀ ਆਈ ਆ, ਉਹਨੂੰ ਸਮਝ ਕੇ ਫੇਰ ਦੱਸੀ ਹੈ। ਇਹ ਸਮਝੀ ਪਹਿਲਾਂ, ਦੱਸੀ ਬਾਅਦ ਚ ਹੈ। ਉਹ ਸੋਚੀ ਪਹਿਲਾਂ, ਸੋਚ ਲਈ, ਜਿਹੇ ਜੀ ਆਪਣੀ ਬੁੱਧੀ ਸੀ ਉਹਦੇ ਲੈਵਲ ਤੇ ਸੋਚ ਲਈ, ਆਪਣੀ ਬੁੱਧੀ ਤੇ ਲਾ ਕੇ ਸਮਝ ਲਈ, ਆਪਣੀ ਬੁੱਧੀ ਦੇ ਲੈਵਲ ਦੀ ਮੱਤ ਹੈ। ਇਸ ਕਰਕੇ ਇਹ ਮੱਤਾਂ ਹਮੇਸ਼ਾ ਹੀ ਖਤਮ ਹੁੰਦੀਆਂ ਰਹਿੰਦੀਆਂ ਨੇ, ਝੂਠੀਆਂ ਸਾਬਤ ਹੁੰਦੀਆਂ ਰਹਿੰਦੀਆਂ ਨੇ। ਇਸ ਨੂੰ ਕਹਿ ਰਹੇ ਗੁਰੂ ਨਾਨਕ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। 3000 ਮੱਤਾਂ ਹਿੰਦੁਸਤਾਨ ਦੇ ਵਿੱਚ, ਭਾਰਤ ਦੇਸ਼ ਵਿੱਚ ਪੈਦਾ ਹੋ ਕੇ ਦਮ ਤੋੜ ਗਈ, ਹੁਣ ਹੈ ਨਹੀਂ ਉਹ। ਤਾਂ ਥੋੜ੍ਹੀ ਉਮਰ ਥੋੜ੍ਹੀ ਸੀ, ਸੱਚ ਥੋੜ੍ਹਾ ਸੀ, ਛੇਤੀ ਉਹ ਕਿਸੇ ਨੇ ਹੋਰ ਰੱਦ ਕਰਤਾ, ਛੇਤੀ ਉਹ ਕੋਈ ਸਿਆਣਾ ਆਦਮੀ ਆ ਗਿਆ, ਉਹਦਾ ਝੂਠ ਸਾਬਤ ਕਰਤਾ, ਉਹ ਬੰਦ ਹੋ ਗਈ, ਉਹ ਦੂਏ ਵਾਲੀ ਚੱਲ ਪਈ। ਫਿਰ ਹੋਰ ਆ ਗਿਆ, ਉਦੋਂ ਚੰਗਾ ਸੱਚ ਦੱਸਤਾ ਉਹਨੇ, ਉਹਦਾ ਕਮਜ਼ੋਰੀ ਸਾਬਤ ਕਰਤੀ, ਉਹ ਚੱਲ ਪਈ, ਪਿਛਲੀ ਛੱਡਤੀ। ਇਵੇਂ ਅੱਜ ਜਿਹੜੀ ਸਾਡੇ ਕੋਲ ਮੱਤ ਹੈ, ਜੋ ਪ੍ਰਚਾਰ ਹੁੰਦਾ, ਉਹਦਾ ਝੂਠ ਬਾਹਰ ਨੰਗਾ ਹੋ ਗਿਆ, ਇਹ ਆਪੇ ਖਤਮ ਹੋ ਜੂਗੀ, ਆ ਗੁਰਬਾਣੀ ਵਾਲੀ ਚੱਲ ਪਊਗੀ। ਅੱਜ ਜਿਹੜੀ ਪ੍ਰਚਾਰ ਹੋ ਰਿਹਾ ਉਹਦਾ ਝੂਠ ਹੈ, ਬਹੁਤ ਬਹੁਤ ਸਾਰਾ ਝੂਠ ਹੈ, ਥੋੜ੍ਹਾ ਬਹੁਤ ਗਿਆ ਉਹਦੇ 'ਚ ਹੈ ਸੱਚ। ਇੰਨਾ ਹੀ ਸੱਚ ਹੈ ਵੀ ਪਰਮੇਸ਼ਰ ਇੱਕ ਹੈ, ਬਸ। ਨਾਮ ਹੈ, ਨਾਮ ਦੇ ਵਿੱਚ ਗੁਣ ਨੇ, ਦੁੱਖ ਭੰਜਣਾ, ਦੁੱਖ ਦੂਰ ਕਰਦਾ, ਪਰ ਬੇਰੀ ਵੀ ਦੁੱਖ ਭੰਜਣੀ ਹੈ। ਵਿਚਾਰ ਰਲਾਤਾ ਨਾਲ ਉਹ ਝੂਠ ਬਣਾਤਾ। ਮੁਕਤੀ ਮਿਲਦੀ ਹੈ, ਉਹ ਮੁਕਤੀ ਤਾਂ ਛੱਡਤੀ, ਉਹ ਉੱਥੇ ਬਸ 84 ਪੌੜੀਆਂ ਤੇ 84 ਪਾਠ ਕਰ ਲਓ, ਮੁਕਤੀ ਮਿਲ ਜਾਂਦੀ ਹੈ। ਸੰਤ ਸਾਹਿਬ ਜੀ ਕਰ ਲਓ ਮੁਕਤੀ, ਯਾਨੀ ਸੱਚ ਛੱਡਤਾ, ਝੂਠ ਫੜ ਲਿਆ, ਸਾਰੇ ਝੂਠ ਫੜਾਤਾ, ਸਾਰਾ ਹੀ ਝੂਠ ਫੜਾਤਾ। ਇਹ ਕਿਹਦੀ ਮੱਤ ਸੀ? ਇਹ ਮੱਤ ਸੀ ਜਿਹੜੀ ਗੁਰੂ ਘਰ ਤੇ ਪਹਿਲਣ ਸ੍ਰੀ ਚੰਦ ਨੇ ਪ੍ਰਚਾਰੀ ਹੈ। ਜਿਹੜੀ ਸ੍ਰੀ ਚੰਦ ਨੂੰ ਬਣਾਇਆ ਸੀ ਨਾ ਉਹਨਾਂ ਨੇ, ਸਾਰੇ ਹਿੰਦੁਸਤਾਨ ਦਾ ਸਿੱਧਾਂ ਦਾ ਉਹਨੇ ਮੰਨਿਆ ਸਾਡਾ ਗੁਰੂ, ਆਹ ਮੱਤ ਵਾਸਤੇ ਬਣਾਤਾ, ਉਹੀ ਹੈ ਸਾਡੇ ਕੋਲ। ਦੂਜੀ ਮੱਤ ਖਤਮ ਕੀਤੀ, ਇਹਨਾਂ ਤੇ ਹਮਲੇ ਕੀਤੇ ਖਾਲਸੇ ਤੇ ਸਿੱਖਾਂ ਤੇ। ਉਹ ਜਿਹੜੇ ਗੁਰਸਿੱਖ ਸੀ, ਖਾਲਸਾ ਸੀ ਜੋ ਦਸਮ ਪਾਤਸ਼ਾਹ ਦਾ ਜਾਂ ਗੁਰੂ ਨਾਨਕ ਦਾ, ਭਗਤਾਂ ਦੀ ਮੱਤ ਸਾਰੀ ਖਰਾਬ ਕਰਤੀ ਉਹਨਾਂ। ਇਹਦਾ ਪ੍ਰਚਾਰ ਬੰਦ ਕੀਤਾ 50 ਸਾਲ ਤੱਕ। ਗੁੜ ਕਹਿਣ ਤੇ ਪਾਬੰਦੀ ਲਾਈ, ਗੁਰ ਕਹਿਣ ਤੇ ਗੁੜ ਵੀ ਨਹੀਂ ਕਹਿ ਸਕਦੇ, ਗੁੜ ਵੀ ਨਹੀਂ ਕਹਿਣ ਦਿੱਤਾ, ਕਿਉਂਕਿ ਗੁਰ ਗੁੜ ਦੀਨਾ ਮੀਠਾ ਗੁੜ ਕਹਿ ਨਾ ਵਿੱਚ। ਉਹ ਕਹਿੰਦੇ ਗੁਰ ਔਰ ਗੁੜ ਇੱਕੋ ਹੀ ਗੱਲ ਹੈ, ਗੁਰ ਗੁੜ ਦੀਨਾ ਮੀਠਾ, ਕਹਿੰਦੇ ਗੁੜ ਤੇ ਵੀ ਪਾਬੰਦੀ ਲਾ ਦਿਓ, ਢੇਲੀ ਕਹੋ।
ਇਹ ਰੋੜੀ ਕਹੋ ਇਹਨੂੰ, ਪਾਬੰਦੀ ਲਾ ਕੇ ਉਹ ਖਤਮ ਕਰਤਾ। ਦੂਆ ਜ਼ੋਰ ਸ਼ੋਰ ਨਾਲ ਸ੍ਰੀ ਚੰਦ ਵਾਲੀ ਪ੍ਰਚਾਰ ਕਰਤੀ। ਪਹਿਲਾਂ ਵੀ ਪ੍ਰਚਾਰ ਸੀ, ਗੁਰਬਾਣੀ ਚੋਂ ਪਤਾ ਲੱਗਦਾ ਪੈਰਲਲ ਮਤ ਸੀ ਚੱਲਦੀ ਉਹਨਾਂ ਦੀ, ਫਿਰ ਉਹ ਰਹਿ ਗਈ, ਇਹ ਖਤਮ ਹੋ ਗਈ। ਹੁਣ ਜਿਹੜੇ ਮੀਣੇ ਮਸੰਦ ਸੀ ਉਹਨਾਂ ਦੀ ਇਹ ਮਤ ਹੈਗੀ ਹੈ। ਹੁਣ ਖੁੱਲ੍ਹ ਕੇ ਨਹੀਂ ਕਹਿ ਸਕਦੇ ਇਹ, ਕਦੇ ਕਿਹਾ ਇਹਨਾਂ ਨੇ ਵੀ ਜਿਹੜੇ ਜਿੱਥੇ ਤੱਕ ਝਟਕਾ ਹੋ ਸਕਦਾ ਹੈ ਜਾਂ ਖਾਲਸੇ ਨੂੰ ਪ੍ਰਵਾਨ, ਛਤਰੀ ਹੈ ਖਾਲਸਾ, ਇਹ ਛਤਰੀ ਭੋਜਨ ਹੈ, ਇਹ ਗੁਰਮਤਿ 'ਚ ਜਾਇਜ਼ ਹੈ, ਖੁੱਲ੍ਹ ਕੇ ਨਹੀਂ ਕਹਿੰਦੇ ਇਹ ਮੀਣੇ। ਅਕਾਲੀਆਂ ਨੇ ਕਿਹਾ ਕਦੇ? ਕਿਉਂ ਨਹੀਂ ਕਹਿੰਦੇ? ਦੂਏ ਜ਼ਿਆਦਾ ਨੇ, ਬੰਦੇ ਬਹਾਦਰ ਦਾ ਟੋਲਾ ਜ਼ਿਆਦਾ ਹੈ, ਬੰਦਾ ਬਹਾਦਰ ਸਕਾ ਇਹਨਾਂ ਦਾ, ਅਕਾਲੀ ਫੂਲਾ ਸਿੰਘ ਹੈ ਨਹੀਂ, ਉਹਦਾ ਨਹੀਂ ਮਨਾਉਂਦੇ। ਦੂਜਿਆਂ ਨੂੰ ਪੁੱਛਦੇ, ਬਾਬਾ ਦੀਪ ਸਿੰਘ ਨੂੰ ਨਹੀਂ ਇੰਨਾ ਪੁੱਛਦੇ ਇਹ। ਜੈਸਾ ਜਿਹੜਾ ਸੁੱਖਾ ਸਿੰਘ ਮਤਾਬ ਸਿੰਘ ਸੀ ਮੱਸੇ, ਉਹਨਾਂ ਨੂੰ ਨਹੀਂ ਪੁੱਛਦੇ। ਤਾਰੂ ਸਿੰਘ ਦੀਆਂ ਗੱਲਾਂ ਘੱਟ ਕਰਦੇ ਨੇ ਖੋਜ, ਬੰਦੇ ਬਹਾਦਰ ਨੂੰ ਜ਼ਿਆਦਾ ਕਰਦੇ। ਕਿਉਂ? ਰਾਜ ਜੋ ਇਹ ਚਾਹੁੰਦੇ ਨੇ, ਉਹਨੇ ਰਾਜ ਵਾਲੀ ਗੱਲ ਕੀਤੀ ਹੈ, ਰਾਜ ਇਹ ਚਾਹੁੰਦੇ ਨੇ, ਦੂਏ ਚਾਹੁੰਦੇ ਨਹੀਂ ਸੀ। ਇਹਨਾਂ ਨੂੰ ਫਿੱਟ ਬੰਦਾ ਬਹਾਦਰ ਆਉਂਦਾ, ਦੂਏ ਆਉਂਦੇ ਨਹੀਂ। ਇਹਨਾਂ ਦੇ ਸੁਭਾਅ ਨਾਲ ਬੰਦਾ ਬਹਾਦਰ ਦਾ ਸੁਭਾਅ ਮਿਲਦਾ, ਦੂਜਿਆਂ ਦਾ ਸੁਭਾਅ ਨਹੀਂ ਮਿਲਦਾ ਇਹਨਾਂ ਨੂੰ, ਜਾਂ ਰਣਜੀਤ ਸਿੰਘ ਨੂੰ ਮਿਲਦਾ।
ਜਾਂ ਰਣਜੀਤ ਸਿੰਘ ਨਾਲ ਮਿਲਦਾ।
ਇਹ ਦੋਹਾਂ ਦੇ ਸਿੱਖ ਨੇ। ਇਹ ਜਿਹੜੀ ਰਾਮਾ ਭਗਤੀ ਹੈ, ਰਾਮਾਨੰਦ ਜਾਣਦਾ। ਇਹ ਜਿਹੜੀ ਅੱਜ ਭਗਤੀ ਹੈ ਰਾਮਾਨੰਦ ਵਾਲੀ ਹੈ ਉਹ ਨਹੀਂ ਸਾਡੇ ਕੋਲ ਜੋ ਅੱਜ ਪ੍ਰਚਾਰ ਹੈ। ਗੁਰਬਾਣੀ ਕੁਛ ਹੋਰ ਕਹਿੰਦੀ ਹੈ, ਉੱਥੇ ਕੁਛ ਹੋਰ ਪ੍ਰਚਾਰ ਕਰਦੇ ਨੇ। ਫੜੇ ਗਏ, ਹੁਣ ਪਤਾ ਵੀ ਲੱਗ ਗਿਆ, ਆਪੇ ਖਤਮ ਹੋ ਜੂ। ਗੁਰੂ ਵਾਲਿਆਂ ਨੇ ਮੰਨ ਲੈਣੀ ਹੈ, ਇਹਨਾਂ ਨੂੰ ਕਿਹਨੇ ਪੁੱਛਣਾ? ਚੁੱਪ ਨੇ ਹੁਣ ਇਹ, ਚੁੱਪ ਕਿਉਂ ਨੇ? ਮੈਦਾਨ 'ਚ ਕਿਉਂ ਨਹੀਂ ਆਉਂਦੇ?
75 ਸ਼ਹੀਦੀਆਂ ਭਾਈ ਮਨੀ ਸਿੰਘ ਦਾ ਉਹਦਾ ਮਨਾਉਂਦੇ ਹੀ ਨਹੀਂ ਪਰਿਵਾਰ ਦੀਆਂ।
ਹਾਂ ਹਾਂਜੀ।
ਮਦਨ ਮੂਰਤ ਭੈ ਤਾਰ ਗੋਬਿੰਦੇ, ਸੈਨ ਭਣੈ ਭਜ ਪਰਮਾਨੰਦੇ।
ਮਦਨ ਮੂਰਤ ਭੈ ਤਾਰ ਗੋਬਿੰਦੇ। ਮਦਨ ਮੂਰਤ
ਮਦਨ ਮੂਰਤ ਭੈ ਤਾਰ ਗੋਬਿੰਦੇ।
ਭੈ ਨੂੰ ਤਾਰਨ ਵਾਲੀ, ਮਦ ਨੂੰ ਖਤਮ ਕਰਨ ਵਾਲੀ, ਹੰਕਾਰ ਨੂੰ ਨਸ਼ਟ ਕਰਨ ਵਾਲੀ, ਹੰਕਾਰ ਤੇ ਪ੍ਰਹਾਰ ਕਰਨ ਵਾਲੀ,
ਮਦਨ
ਮਦ ਨੂੰ ਦਹਿਨ ਕਰਨ ਵਾਲੀ। ਮਦ ਹੈ ਨਾ ਜਿਹੜਾ ਹੰਕਾਰ ਹੈ, ਇਹਨੂੰ ਨਾਸ ਕਰਨ ਵਾਲੀ। ਮਰਦਨ, ਮਰਦਨ ਲਫ਼ਜ਼ ਹੈ ਨਾ, ਹੰਕਾਰ ਦੇ ਉੱਤੇ ਹੰਕਾਰ ਨੂੰ ਖਤਮ ਕਰਨ ਵਾਲੀ,
ਭੈ
ਭੈ ਦੂਰ ਕਰਨ ਵਾਲੀ।
ਤਾਰੀ ਗੋਬਿੰਦੇ।
ਗੋਬਿੰਦੇ ਕੌਣ ਹੈ? ਹੰਕਾਰ ਨੂੰ ਨਸ਼ਟ ਕਰਦਾ, ਹੁਕਮ ਦਾ ਜੋ ਵਿਰੋਧ ਕਰਦਾ ਉਹਨੂੰ ਖਤਮ ਕਰ ਰਿਹਾ, ਉਹ ਤੇ ਪ੍ਰਹਾਰ ਕਰ ਰਿਹਾ। ਹੁਕਮ ਆਪਣੇ ਭਾਣੇ ਚੱਲਣ ਵਾਲੇ ਤੇ ਪ੍ਰਹਾਰ ਕਰ ਰਿਹਾ, ਔਰ ਜਿਹੜੇ ਭਾਣੇ ਚੱਲਦੇ ਨੇ ਉਹਨਾਂ ਦਾ ਭੈ ਦੂਰ ਕਰ ਰਿਹਾ। ਭਾਣੇ 'ਚ ਚੱਲਣ ਵਾਲਿਆਂ ਦਾ ਭੈ ਦੂਰ ਕਰ ਰਿਹਾ, ਜਿਹੜਾ ਹੰਕਾਰ ਹੈ ਉਹਨੂੰ ਨਸ਼ਟ ਕਰ ਰਿਹਾ। ਜਦੋਂ ਹੰਕਾਰ ਨਸ਼ਟ ਹੋ ਜਾਂਦਾ, ਭੈ ਆਪੇ ਦੂਰ ਹੋ ਜਾਂਦਾ। ਜਿਹਦਾ ਹੰਕਾਰ ਖਤਮ ਹੋ ਗਿਆ ਉਹਦਾ ਭੈ ਦੂਰ ਹੋ ਜਾਂਦਾ। ਭੈ ਤਾਰ ਗੋਬਿੰਦੇ, ਭੈ ਸਾਗਰ ਹੈ ਅਸਲ 'ਚ ਸੰਸਾਰ, ਭੈ ਸਾਗਰ ਹੈ। ਇਹ ਤੋਂ ਪਰੇ ਲੈ ਜਾਂਦਾ, ਭੈ ਸਾਗਰ ਤੋਂ ਤਰ ਜਾਂਦਾ। ਸਰੀਰ ਜਿਹੜਾ ਮਾਇਆ ਹੈ, ਮਾਇਆ ਨੂੰ ਛੱਡ ਦਿੰਦਾ। ਝਗੜਾ ਮਾਇਆ ਦਾ ਹੀ ਹੈ, ਹੋਰ ਕੁਛ ਨਹੀਂ ਹੈ। ਜਿੱਥੇ ਮਾਇਆ ਉੱਥੇ ਝਗੜਾ। ਗੁਰਦੁਆਰਿਆਂ 'ਚ ਕਾਹਦਾ ਝਗੜਾ? ਮਾਇਆ ਦਾ। ਕੀ ਲੋੜ ਸੀ ਮਾਇਆ ਦੀ? ਮੈਨੂੰ ਸਮਝ ਨਹੀਂ ਆਈ। ਮਾਇਆ ਦੀ ਤਾਂ ਕੋਈ ਲੋੜ ਨਹੀਂ ਸੀ ਉੱਥੇ। ਜਿਸ ਤਰੀਕੇ ਨਾਲ ਇਹਨਾਂ ਨੇ ਕੀਤਾ ਸਿਸਟਮ, ਉਹ ਤਾਂ ਉਹੀ ਆ ਜੋ ਮੰਦਰਾਂ 'ਚ। ਇਹਦੀ ਕੁਛ ਵੀ ਲੋੜ ਨਹੀਂ। ਹਾਂ, ਇਹਨਾਂ ਦੇ ਢਿੱਡਾਂ ਨੂੰ ਲੋੜ ਹੈ ਜਿਹੜੇ ਉੱਥੇ ਬੈਠੇ ਨੇ, ਉਹਨਾਂ ਆਪਣੇ ਢਿੱਡ ਨੇ ਬਹੁਤ ਬੜੇ ਬੜੇ, ਉਹਨਾਂ ਨੂੰ ਜ਼ਰੂਰ ਲੋੜ ਹੈ। ਸੰਗਤ ਤਾਂ ਮਾਇਆ ਦੇ ਕੇ ਜਾਂਦੀ ਹੈ, ਸੰਗਤ ਨੂੰ ਮਾਇਆ ਦੀ ਕੀ ਲੋੜ ਹੈ? ਮਾਇਆ ਕੋਈ ਲੋਕਾਂ ਨੂੰ ਵੰਡਦੇ ਨੇ ਜਾਣ ਵਾਲੀ ਸੰਗਤ ਨੂੰ। ਇਹ ਉਹਨਾਂ ਦੇ ਜੇਬਾਂ ਉਹ ਤਾਂ ਖਾਲੀ ਕਰਕੇ ਆਉਂਦੇ ਨੇ ਉੱਥੇ ਜੇਬਾਂ। ਲੋੜ ਤਾਂ ਉਹਨਾਂ ਨੂੰ ਹੈ ਮਾਇਆ ਦੀ। ਜਾਂ ਤਾਂ ਕਹੇ ਨਾ ਵੀ ਮਾਇਆ ਭਾਈ ਜੇ 5-5 10-10 ਰੁਪਈਏ ਨਹੀਂ ਦਿੰਦੇ ਸੁਣਨ ਨਹੀਂ ਆਉਂਦੇ ਲੋਕ, ਫਿਰ ਤਾਂ ਮੰਨਦੇ ਮਾਇਆ ਦੀ ਲੋੜ ਹੈ। ਵੀ ਉਹ ਹੁਣ ਉਹਨਾਂ ਦਾ ਟਾਈਮ ਵੇਸਟ ਹੁੰਦਾ, ਨੁਕਸਾਨ ਹੁੰਦਾ, ਉਹਨਾਂ ਦੇ ਨਿਆਣੇ ਭੁੱਖੇ ਨੇ, ਗਰੀਬ ਆਦਮੀ ਨੇ, ਫਿਰ ਤਾਂ ਮੰਨਦੇ ਆ। ਕਿਹਦੇ ਵਾਸਤੇ ਲੋੜ ਹੈ ਮਾਇਆ ਦੀ? ਮਾਇਆ ਨੇ ਝਗੜੇ, ਪਾਰਟੀ ਬਾਜੀ, ਇਲੈਕਸ਼ਨ ਸਭ ਗੰਦ ਮਾਇਆ ਦਾ ਹੀ ਪਾਇਆ ਹੋਇਆ ਹੈ। ਮਾਇਆ ਆਪਣੇ ਆਪ 'ਚ ਗੰਦ ਹੈ ਯਾਰ। ਜਿਹਨੂੰ ਅਸੀਂ ਗੰਦਗੀ ਕਹਿੰਦੇ ਹਾਂ ਮਾਇਆ ਨੂੰ, ਉਹ ਤੁਸੀਂ ਗੁਰਦੁਆਰੇ 'ਚ ਰੱਖੀ ਹੋਈ ਹੈ। ਮਾਇਆ ਤਾਂ ਬਿਖ ਹੈ। ਗੁਰੂ ਦੇ ਘਰ ਬਿਖ ਵਰਤਦੀ ਹੁੰਦੀ ਹੈ, ਗੁਰੂ ਦੇ ਘਰ ਅੰਮ੍ਰਿਤ ਵਰਤਦਾ। ਗੱਲ ਉੱਥੇ ਵਿਖਿਆ ਦੀ ਚੱਲਦੀ ਹੈ। ਵੰਡਣਾ ਸੀ ਅੰਮ੍ਰਿਤ, ਦਿੰਦੇ ਹੋ ਤੁਸੀਂ ਉੱਥੇ ਬਿਖ। ਅਰਦਾਸ 'ਚ ਵੀ ਮਨੋਕਾਮਨਾਵਾਂ ਵਿਖਿਆ, ਮਨੋਕਾਮਨਾ ਕੀ ਹੈ? ਵਿਖਿਆ। ਵਿਖਿਆ ਦੇ ਰਹੇ ਹੋ ਲੋਕਾਂ ਨੂੰ, ਵਿਖਿਆ ਹੀ ਹੈ ਫਿਰ ਇਹ। ਉਹ ਅੰਮ੍ਰਿਤ ਦੀ ਜਗ੍ਹਾ ਵਿਖਿਆ ਦੇ ਰਹੇ ਨੇ, ਕਿਉਂਕਿ ਲਾਈਨ ਜੋ ਛੱਡਤੀ।
ਹੁਣ ਦੇਖਦੇ ਨੇ ਆਲੇ ਦੁਆਲੇ, ਪਤਾ ਲੱਗ ਗਿਆ ਉਹਨਾਂ ਨੂੰ ਵੀ ਗੱਲ ਹੈ। ਪਤਾ ਤਾਂ ਪਹਿਲਾਂ ਹੀ ਸੀ, ਪਹਿਲਾਂ ਕਿਹੜਾ, ਪਹਿਲਾਂ ਉਹ ਹਊਆ ਰੱਖਿਆ ਤਾਂ ਨਾ ਅਕਾਲ ਤਖਤ ਦਾ ਵੀ ਕੋਈ ਬੋਲੇ ਨਾ, ਸਭ ਪਤਾ ਸੀ, ਜਾਣਦਾ ਕੌਣ ਨਹੀਂ ਸੀ, ਸਭ ਜਾਣਦੇ ਤੇ। ਉਹ ਕਹਿੰਦੇ ਬੋਲਣ ਦੀ ਹਿੰਮਤ ਨਹੀਂ, ਕਿਸੇ ਨੂੰ ਬੋਲਣ ਨਹੀਂ ਦਿੰਦੇ ਅਸੀਂ, ਤੁਸੀਂ ਹਟਾ ਦੋਗੇ ਬੋਲਣ ਤੇ, ਤੁਹਾਡੀ ਆਪਣੀ ਬੋਲਤੀ ਬੰਦ ਹੋ ਗਈ, ਤੁਸੀਂ ਕੱਢੋ ਬੋਲ, ਹੁਣ ਕਿਵੇਂ ਕੱਢਦੇ ਹੋ, ਬੋਲੋ ਕਿੱਧਰ ਨੂੰ ਬੋਲਦੇ ਹੋ, ਬੋਲਤੀ ਬੰਦ ਕਰਦੇ ਤੇ। ਬੋਲਣ ਵਾਲਾ ਤਾਂ ਇਹੋ ਜਿਹਾ ਹੁੰਦੇ ਨੇ, ਕਬੀਰ ਇਕੱਲਾ ਹੀ ਸੀ ਉੱਥੇ ਬੋਲਦਾ, ਵਿੱਚ ਬੈਠਾ ਸਾਰਿਆਂ ਦੇ, ਇਕੱਲਾ ਹੀ ਸੀ, ਬੋਲਤੀ ਬੰਦ ਕਰਤੀ ਸਾਰਿਆਂ ਦੀ, ਸਾਰੇ ਰਾਜੇ ਤੇ ਬੰਦੇ, ਬੰਦ ਨਹੀਂ ਕੀਤੀ ਬੋਲਤੀ। ਰਵਿਦਾਸ ਕਿੱਡਾ ਵਿਚਾਰਾ ਗਰੀਬ ਚਮਾਰ, ਨਾਮਦੇਵ ਕਿੱਡਾ ਗਰੀਬ, ਉਹ ਗਰੀਬਾਂ ਆਦਮੀ ਨੇ ਕਰਤੀ ਬੋਲਤੀ ਬੰਦ। ਤੁਸੀਂ ਕਹਿੰਦੇ ਕੀ ਹੋ, ਇਹ ਤਾਂ ਕੁਛ ਵੀ ਨਹੀਂ ਹੁੰਦੇ। ਪਤਾਸਿਆਂ ਦਾ ਕੀ ਹੈ, ਪਤਾਸਿਆਂ ਨੂੰ ਫੁੱਟ ਜਾਂਦੇ ਨੇ, ਇਹ ਤਾਂ ਪਤਾਸਿਆਂ ਦਾ ਪ੍ਰਸ਼ਾਦ ਹੈ ਸਾਰਾ ਹੀ। ਹਾਂਜੀ।
ਸੈਣੁ ਭਣੈ ਭਜ ਪਰਮਾਨੰਦੇ।
ਸੈਣ ਭਣੈ ਭਜ ਪਰਮਾਨੰਦ। ਸੈਣ ਕਹਿ ਰਿਹਾ ਨਾਈ, ਆ ਨਾਈ ਹੈ ਸੈਣ। ਕਹਿੰਦੇ ਪਰਮਾਨੰਦ ਨਾਲ ਜੁੜੋ, ਭਜ ਪਰਮ ਆਨੰਦੇ, ਪਰਮਾਨੰਦ ਦੀ ਪ੍ਰਾਪਤੀ ਕਰੋ ਜੇ ਕਰਨੀ ਹੈ। ਉਹ ਪਰਮਾਨੰਦ ਕਿੱਥੋਂ ਲਿਆਉਣ? ਰਾਜ ਨਾਲ ਪਰਮਾਨੰਦ ਨਹੀਂ ਮਿਲਦਾ। ਡਿਪਰੈਸ਼ਨ ਹੋਣ ਨੂੰ ਤਿਆਰ ਹੈ ਹੁਣ ਇਹਨਾਂ ਨੂੰ, ਅਕਾਲੀਆਂ ਨੂੰ। ਆ ਜਦ ਤੇ ਉਹਨਾਂ ਨੇ ਹੱਥ 'ਚ ਖਿੱਚਿਆ ਬੀਜੇਪੀ ਵਾਲਿਆਂ ਨੇ, ਉਹ ਪਰਮਾਨੰਦ ਹੋ ਜੂ ਇਹਨਾਂ ਨੂੰ। ਡਿਪਰੈਸ਼ਨ ਹੋਊਗਾ ਹੁਣ ਸਾਰਿਆਂ ਨੂੰ ਇਹਨਾਂ ਨੂੰ।